ਇੱਕ ਬਾਲੀਵੁੱਡ ਦਾ singer rapper Badshah ਨਾਮ ਦਾ, ਉਹਨੇ ਇੱਕ Song ਆਪਣਾ ਰਿਲੀਜ਼ ਕੀਤਾ ਜਿਹਦਾ ਨਾਮ ਹੈ ਵੈਲਵੈਟਰ ਦਾ ਫਲੋ। ਔਰ ਉਸ Song ਦੇ ਵਿੱਚ ਉਹਨੇ ਕਿਹਾ ਵੀ ਮੈਨੂੰ ਘਰ ਲੱਗੇ ਚਰਚ ਤੇ ਬਾਈਬਲ ਲੱਗੇ ਪਾਸਪੋਰਟ, ਔਰ ਹੋਰ ਬਹੁਤ ਗੰਦੀ ਸ਼ਬਦਾਵਲੀ ਉਹਨੇ ਯੂਜ਼ ਕੀਤੀ। ਹੁਣ ਜੋ ਬਾਲੀਵੁੱਡ ਸਿੰਗਰ ਹੈ, rapper ਆ, ਉਹ ਤੇ ਪਰਚਾ ਦਰਜ ਹੋ ਚੁੱਕਾ। ਬੀਐਨਐਸ ਦੀਆਂ ਧਾਰਾਂ ਲਗਾ ਕੇ ਉਹਨਾਂ ਨੇ ਜਿੱਦਾਂ 298 ਦਾ ਪਰਚਾ ਦਰਜ ਕੀਤਾ ਵਾ। ਔਰ ਅਸੀਂ ਮੰਗ ਕਰਦੇ ਹਾਂ ਪ੍ਰਸ਼ਾਸਨ ਕੋਲੋਂ ਔਰ ਇਹਨੂੰ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾਵੇ, ਗ੍ਰਿਫਤਾਰ ਕਰਕੇ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਸੁੱਟਿਆ ਜਾਵੇ। ਧਰਮ ਨੂੰ ਮੈਂ ਗੱਲ ਕਰਦਾ, ਹਿੰਦੂ, ਮੁਸਲਮ, ਸਿੱਖ, ਈਸਾਈ ਸਾਰੇ ਨੇ ਭਾਈ ਭਾਈ। ਇਹ ਸਿੱਖ ਭਾਈਚਾਰੇ ਨੂੰ ਵੀ ਟਾਰਗੇਟ ਕਰਦੇ ਨੇ, ਹਿੰਦੂ ਭਾਈਚਾਰੇ ਨੂੰ ਵੀ ਟਾਰਗੇਟ ਕਰਦੇ ਨੇ, ਮੁਸਲਮਾਨ ਭਾਈਚਾਰੇ ਨੂੰ ਟਾਰਗੇਟ ਕਰਦੇ ਨੇ। ਔਰ ਮੈਂ ਮੰਗ ਕਰਦਾ ਵੀ ਸੈਂਸਰ ਬੋਰਡ ਦੇ ਵਿੱਚ ਵੱਖ-ਵੱਖ ਧਰਮਾਂ ਦੇ ਲੋਕ ਲਏ ਜਾਣ ਔਰ ਉਹਨਾਂ ਕੋਲ ਪਹਿਲਾਂ ਪਾਸ ਕਰਵਾਇਆ ਜਾਵੇ, ਫਿਰ ਕੋਈ ਗਾਣਾ ਫਿਲਮ ਰਿਲੀਜ਼ ਕੀਤੀ ਜਾਵੇ ਔਰ ਇਹਨਾਂ ਤੇ ਨੱਥ ਪਾਈ ਜਾਵੇ।
Praise the Lord. Vishal Ramdasia channel ਦੇ ਉੱਤੇ ਤੁਹਾਡਾ ਸਵਾਗਤ ਕਰਦੇ ਹਾਂ ਔਰ ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਡਾ ਸਵਾਗਤ ਕਰਦੀ ਹਾਂ ਔਰ ਚਲਦੇ ਚਲਦੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਦੇ ਜਾਇਓ। ਔਰ ਅੱਜ ਫਿਰ ਇੱਕ ਵਾਰ ਪਰਮੇਸ਼ਰ ਨੇ ਆਪਣੇ ਲੋਕਾਂ ਦੀ, ਮਸੀਹ ਲੋਕਾਂ ਦੀ ਜਿੱਤ ਕਰਵਾਈ ਹੈ। ਜਿਵੇਂ ਕਿ ਤੁਸੀਂ ਜਾਣਦੇ ਹੋ, ਪਿਛਲੇ ਦਿਨਾਂ ਤੋਂ ਲੈ ਕੇ ਇੱਕ ਜੋ ਕਿ ਬਾਲੀਵੁੱਡ ਸਟਾਰ rapper ਹੈ, ਜੋ Singer ਹੈ, Badshah ਦੇ ਵਿਰੁੱਧ ਮਸੀਹ ਭਾਈਚਾਰਾ ਜੋ ਕਿ ਦਿੱਤਾ ਹੋਇਆ ਸੀ, ਉਸ ਦੇ ਦੁਆਰਾ ਇੱਕ ਗਾਣੇ ਨੂੰ ਗਾਇਆ ਗਿਆ ਸੀ, ਜਿਸ ਦੇ ਵਿੱਚ ਗਲਤ ਸ਼ਬਦਾਵਲੀ ਬੋਲੀ ਗਈ ਸੀ। ਪਰਮੇਸ਼ਰ ਦੇ ਲੋਕਾਂ ਦੇ ਖਿਲਾਫ, ਬਾਈਬਲ ਦੇ ਖਿਲਾਫ ਗੰਦੇ ਲਫ਼ਜ਼ ਜੋ ਕਿ ਬੋਲੇ ਗਏ ਸੀ, ਉਸ ਨੂੰ ਲੈ ਕੇ ਮਸੀਹ ਭਾਈਚਾਰਾ ਜੋ ਕਿ ਰੋਡਾਂ ਦੇ ਉੱਤੇ ਆਇਆ ਸੀ। ਤੁਸੀਂ ਦੇਖਿਆ ਸੀ, ਪਿਛਲੇ ਦਿਨ ਬਟਾਲਾ ਦੇ ਵਿੱਚ ਵੀ ਧਰਨਾ ਪ੍ਰਦਰਸ਼ਨ ਕੀਤਾ ਗਿਆ ਸੀ ਔਰ ਪ੍ਰਸ਼ਾਸਨ ਤੋਂ ਮੰਗ ਕੀਤੀ ਗਈ ਸੀ ਕਿ ਉਸ ਦੇ ਖਿਲਾਫ ਪਰਚਾ ਦਰਜ ਕੀਤਾ ਜਾਵੇ। ਔਰ ਇੱਕ ਵਾਰ ਫਿਰ ਪਰਮੇਸ਼ਰ ਨੇ ਆਪਣੇ ਲੋਕਾਂ ਦੀ ਜਿੱਤ ਕਰਾਈ ਹੈ ਔਰ ਅੱਜ ਜੋ ਕਿ ਉਸ Badshah ਦੇ ਉੱਤੇ ਪਰਚਾ ਦਰਜ ਕਰਾ ਦਿੱਤਾ ਗਿਆ ਆ। ਹਾਲੇਲੂਇਆ। ਔਰ ਆਓ ਅਸੀਂ ਪੂਰੀ ਵੀਡੀਓ ਨੂੰ ਸੁਣਦੇ ਹਾਂ ਕਿ ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਦੇ ਪ੍ਰਧਾਨ ਸ਼੍ਰੀ ਜਤਿੰਦਰ ਮਸੀਹ ਜੀ ਨੇ ਕੀ ਕਿਹਾ।
ਹਾਲੇਲੂਇਆ! ਹਾਲੇਲੂਇਆ! ਸੋ ਸਾਰਿਆਂ ਨੂੰ ਮੇਰੇ ਵੱਲੋਂ ਜੈ ਮਸੀਹ ਦੀ। ਸੋ ਮਸੀਹ ਭਾਈਚਾਰੇ ਦੀ ਇੱਕ ਵਾਰੀ ਫੇਰ ਪ੍ਰਭੂ ਨੇ ਜਿੱਤ ਕਰਵਾਈ ਆ। ਪਿਛਲੇ ਦਿਨਾਂ ਦੇ ਵਿੱਚ ਅਸੀਂ ਦੇਖਿਆ ਵੀ ਇੱਕ ਬਾਲੀਵੁੱਡ ਦਾ singer rapper Badshah ਨਾਮ ਦਾ, ਉਹਨੇ ਇੱਕ Song ਆਪਣਾ ਰਿਲੀਜ਼ ਕੀਤਾ ਜਿਹਦਾ ਨਾਮ ਹੈ ਵੈਲਵੈਟਰ ਦਾ ਫਲੋ। ਔਰ ਉਸ Song ਦੇ ਵਿੱਚ ਉਹਨੇ ਕਿਹਾ ਵੀ ਮੈਨੂੰ ਘਰ ਲੱਗੇ ਚਰਚ ਤੇ ਬਾਈਬਲ ਲੱਗੇ ਪਾਸਪੋਰਟ, ਔਰ ਹੋਰ ਬਹੁਤ ਗੰਦੀ ਸ਼ਬਦਾਵਲੀ ਉਹਨੇ ਯੂਜ਼ ਕੀਤੀ ਉਸ ਗਾਣੇ ਦੇ ਵਿੱਚ, ਜਿਹਨੂੰ ਲੈ ਕੇ ਪੂਰੇ ਮਸੀਹ ਭਾਈਚਾਰੇ 'ਚ ਰੋਸ ਸੀ। ਜੋ ਪਿਛਲੇ ਦਿਨਾਂ ਦੇ ਵਿੱਚ ਸਾਰੇ ਜਥੇਬੰਦੀਆਂ ਨੇ ਇਕੱਠੇ ਰਲ ਕੇ, ਸਾਡੀ ਭਰਾਤੀ ਜਥੇਬੰਦੀਆਂ ਨੇ ਰਲ ਕੇ ਐਪਲੀਕੇਸ਼ਨ ਦਿੱਤੀ, ਜਿਹਦੇ ਵਿੱਚ ਸਾਡੇ ਮਸੀਹ ਬਲੰਦਪੁਰ ਵੀ, ਪੀਟਰ ਚੀਦਾ ਜੀ ਵੀ, ਹੋਰ ਵੀ ਸਾਡੇ ਜਿਹੜੇ ਲੀਡਰ ਸਾਹਿਬਾਨ ਆਏ ਔਰ ਇੱਕ ਐਪਲੀਕੇਸ਼ਨ ਦਿੱਤੀ ਗਈ, ਜਿਹਦੇ ਵਿੱਚ ਅਸੀਂ ਕਿਹਾ ਵੀ ਇਸ ਬੰਦੇ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ। ਸੋ ਉਹਨਾਂ ਨੇ ਉਸ ਬੰਦੇ ਤੇ ਕਾਨੂੰਨੀ ਕਾਰਵਾਈ ਕਰ ਦਿੱਤੀ ਆ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਇੱਕ ਵਾਰੀ ਫੇਰ ਤੁਹਾਡੀ ਜਿੱਤ ਹੋਈ ਆ। ਜਿੱਦਾਂ ਪਿਛਲੇ ਦਿਨਾਂ ਦੇ ਵਿੱਚ ਸਨੀ ਦਿਓਲ ਤੇ ਪਰਚਾ ਦਰਜ ਹੋਇਆ ਸੀ ਜਾਟ ਮੂਵੀ ਨੂੰ ਲੈ ਕੇ, ਹੁਣ ਜੋ ਬਾਲੀਵੁੱਡ ਸਿੰਗਰ ਹੈ, rapper ਆ, ਉਹ ਤੇ ਪਰਚਾ ਦਰਜ ਹੋ ਚੁੱਕਾ। ਬੀਐਨਐਸ ਦੀਆਂ ਧਾਰਾਂ ਲਗਾ ਕੇ ਉਹਨਾਂ ਨੇ ਜਿੱਦਾਂ 298 ਦਾ ਪਰਚਾ ਦਰਜ ਕੀਤਾ ਵਾ। ਔਰ ਅਸੀਂ ਮੰਗ ਕਰਦੇ ਹਾਂ ਪ੍ਰਸ਼ਾਸਨ ਕੋਲੋਂ ਔਰ ਇਹਨੂੰ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾਵੇ, ਗ੍ਰਿਫਤਾਰ ਕਰਕੇ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਸੁੱਟਿਆ ਜਾਵੇ, ਜੋ ਗਾਂਹ ਵੀ ਇਦਾਂ ਦੇ ਜਿਹੜੇ ਲੋਕ ਨੇ, ਜੋ ਮਸੀਹ ਭਾਈਚਾਰੇ ਨੂੰ ਕੀੜਾ ਮਕੌੜਾ ਸਮਝਦੇ ਨੇ, ਜੋ ਮਸੀਹ ਭਾਈਚਾਰੇ ਦੀਆਂ ਭਾਵਨਾਵਾਂ ਨਾਲ ਖੇਡਦੇ ਨੇ ਔਰ ਸਾਨੂੰ ਉਹਨਾਂ ਦੇ ਪਰਚੇ ਦਰਜ ਕਰਵਾਉਣੇ ਪੈਂਦੇ ਨੇ ਔਰ ਬਾਅਦ ਦੇ ਵਿੱਚ ਉਹ ਮਾਫੀਆਂ ਮੰਗਦੇ ਨੇ। ਇਹਨਾਂ ਤੇ ਇਦਾਂ ਦੀ ਕੜੀ ਕਾਰਵਾਈ ਕੀਤੀ ਜਾਵੇ ਜੋ ਇਹ ਬੋਲਣ ਤੋਂ ਪਹਿਲਾਂ 100 ਵਾਰੀ ਸੋਚਣ। ਔਰ ਮੈਂ ਸੈਂਟਰ ਸਰਕਾਰ ਅੱਗੇ, ਪੰਜਾਬ ਸਰਕਾਰ ਅੱਗੇ ਇਹ ਮੰਗ ਕਰਦਾ ਵੀ ਇਦਾਂ ਦਾ ਕਾਨੂੰਨ ਬਣਾਇਆ ਜਾਵੇ ਵੀ ਇਹ ਲੋਕ ਜਿਹੜੇ ਨੇ ਕਿਸੇ ਵੀ ਧਰਮ ਨੂੰ, ਮੈਂ ਗੱਲ ਕਰਦਾ ਹਿੰਦੂ, ਮੁਸਲਿਮ, ਸਿੱਖ, ਈਸਾਈ, ਸਾਰੇ ਨੇ ਭਾਈ ਭਾਈ। ਇਹ ਸਿੱਖ ਭਾਈਚਾਰੇ ਨੂੰ ਵੀ ਟਾਰਗੇਟ ਕਰਦੇ ਨੇ, ਹਿੰਦੂ ਭਾਈਚਾਰੇ ਨੂੰ ਵੀ ਟਾਰਗੇਟ ਕਰਦੇ ਨੇ, ਮੁਸਲਮਾਨ ਭਾਈਚਾਰੇ ਨੂੰ ਟਾਰਗੇਟ ਕਰਦੇ ਨੇ। ਔਰ ਮੈਂ ਮੰਗ ਕਰਦਾ ਵੀ ਸੈਂਸਰ ਬੋਰਡ ਦੇ ਵਿੱਚ ਵੱਖ-ਵੱਖ ਧਰਮਾਂ ਦੇ ਲੋਕ ਲਏ ਜਾਣ ਔਰ ਉਹਨਾਂ ਕੋਲ ਪਹਿਲਾਂ ਪਾਸ ਕਰਵਾਇਆ ਜਾਵੇ, ਫਿਰ ਕੋਈ ਗਾਣਾ ਫਿਲਮ ਰਿਲੀਜ਼ ਕੀਤੀ ਜਾਵੇ ਔਰ ਇਹਨਾਂ ਤੇ ਨੱਥ ਪਾਈ ਜਾਵੇ। ਸੋ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ, ਮਿਹਰਬਾਨੀ ਤੁਹਾਡੀ, ਤੁਸੀਂ ਸਾਰੇ ਚੱਲ ਕੇ ਆਏ ਹੋ। ਔਰ ਸਾਡੇ ਵਿੱਚ ਸਾਡੇ ਲੀਡਰ ਪੀਟਰ ਚੀਦਾ ਜੀ ਵੀ ਆਏ ਨੇ, ਮੈਂ ਬੇਨਤੀ ਕਰਾਂਗਾ ਦੋ ਸ਼ਬਦ ਉਹ ਵੀ ਰੱਖਣ।
ਹਾਲੇਲੂਇਆ। ਬਹੁਤ ਹੀ ਅੱਜ ਜਿਹੜੀ ਵੱਡੀ ਗਿਣਤੀ 'ਚ ਤੁਸੀਂ ਇਕੱਠੇ ਹੋਏ ਹੋ। ਮੇਰੇ ਤੋਂ ਪਹਿਲਾਂ ਸਾਡੇ ਪ੍ਰਧਾਨ ਜੀ ਜਤਿੰਦਰ ਮਸੀਹ ਗੌਰਵ ਜੀ ਨੇ ਬਹੁਤ ਹੀ ਵਿਸਥਾਰ ਦੇ ਨਾਲ ਸਾਰੀ ਗੱਲ ਤੁਹਾਨੂੰ ਦੱਸ ਦਿੱਤੀ ਹੈ। ਮੈਂ ਉਹ ਗੱਲ ਦੁਬਾਰਾ ਦੁਹਰਾਉਣੀ ਨਹੀਂ ਆ, ਪਰ ਇਦਾਂ ਹੀ ਇਕਜੁੱਟ ਜੇ ਤੁਸੀਂ ਹੋ ਕੇ ਰਹੋਗੇ, ਜਿਹੜਾ ਆਉਣ ਵਾਲਾ ਸਮਾਂ ਹੈ, ਸਾਡੇ ਨੂੰ ਬਾਰ-ਬਾਰ ਟਾਰਗੇਟ ਇਹ ਲੋਕ ਕਰਦੇ ਨੇ, ਸ਼ਰਾਰਤੀ ਅਨਸਰ। ਮੈਂ ਅਕਸਰ ਕਹਿੰਦਾ ਕਿ ਇਹਨਾਂ ਦਾ ਕੋਈ ਧਰਮ ਹੀ ਨਹੀਂ ਹੁੰਦਾ ਜਿਹੜੇ ਕਿਸੇ ਦੇ ਧਰਮ ਨੂੰ ਟਾਰਗੇਟ ਕਰਦੇ ਨੇ। ਔਰ ਸਾਡੇ ਲੋਕ ਹੁਣ ਜਾਗ ਗਏ ਨੇ, ਇਹਨਾਂ ਨੂੰ ਆਪਣੇ ਕਹਿ ਸਕਦੇ ਹੋ ਕਿ ਹੱਕ ਜਿਹੜੇ ਆ ਨਾ, ਅੱਗੇ ਕਹਿੰਦੇ ਸੀ ਮਿਲਦੇ ਨਹੀਂ, ਹੁਣ ਖੋਹਣੇ ਆ ਗਏ ਨੇ। ਔਰ ਇਹ ਬੜੀ ਵੱਡੀ ਸਾਡੀ ਜਿੱਤ ਆ ਕਿ ਇਦਾਂ ਦੇ ਬਾਲੀਵੁੱਡ ਡਾਇਰੈਕਟਰਾਂ ਤੇ, ਇਦਾਂ ਦੀ ਜਿਹੜੇ ਆਪਣੇ ਆਪ ਨੂੰ ਬੜੇ ਵੱਡੇ ਸੈਲੀਬ੍ਰਿਟੀ ਕਹਿੰਦੇ ਨੇ, ਉਹਨਾਂ ਤੇ ਪਰਚੇ ਦਰਜ ਜਿਹੜੇ ਕਰਵਾਏ ਗਏ ਨੇ। ਔਰ ਇਹ ਹੁਣ ਵੀ ਅਸੀਂ, ਮੈਂ ਤੇ ਪ੍ਰਧਾਨ ਜੀ ਆਏ ਸੀਗੇ ਤੇ ਮੀਡੀਆ 'ਚ ਇੱਕ ਸਵਾਲ ਕੀਤਾ ਉਹਨਾਂ ਨੇ ਕਿ ਤੁਹਾਡੇ ਹੀ ਧਰਮ ਨੂੰ ਟਾਰਗੇਟ ਕਿਉਂ ਕੀਤਾ ਜਾਂਦਾ? ਤੇ ਆਪਾਂ ਉੱਥੇ ਜਵਾਬ ਦੇ ਕੇ ਆਏ ਸਾਂ ਕਿ ਸਾਡੇ ਪਾਸਬਾਨ, ਸਾਡੇ ਪਾਦਰੀ ਸਾਹਿਬਾਨ, ਸਾਡੇ ਜਿੰਨੇ ਰੱਬ ਦੇ ਦਾਸ ਨੇ, ਇਹ ਪਿਆਰ ਦਾ ਸੰਦੇਸ਼ ਦਿੰਦੇ ਨੇ, ਇਹ ਲੋਕਾਂ ਨੂੰ ਗਲੇ ਨਾਲ ਲਾਉਂਦੇ ਨੇ ਔਰ ਲੋਕ ਇਹਨਾਂ ਦੇ ਪਿਆਰ ਦੇ ਖਿੱਚੇ ਹੋਏ, ਪ੍ਰਭੂ ਯਿਸੂ ਮਸੀਹ ਨੇ ਜਿਹੜਾ ਸਾਡੇ ਅੰਦਰ ਚੀਜ਼ ਪਾਈ ਕਿ ਅਸੀਂ ਹਮੇਸ਼ਾ ਪਿਆਰ ਵੰਡਣਾ, ਉਹ ਪਿਆਰ ਦੇ ਕਰਕੇ ਚਰਚਾਂ 'ਚ ਭੀੜ ਵਧ ਰਹੀ ਆ ਤੇ ਇਹਨਾਂ ਨੂੰ ਤਕਲੀਫ ਹੁੰਦੀ ਆ। ਬਜਾਏ ਸਾਡੇ ਨਾਲ ਝਗੜਨ ਦੇ, ਇਹਨਾਂ ਨੂੰ ਚਾਹੀਦਾ ਕਿ ਇਹ ਵੀ ਪਿਆਰ ਕਰਨ, ਇਹ ਵੀ ਲੋਕਾਂ ਨੂੰ ਆਪਣੇ ਪਿਆਰ 'ਚ ਬੰਨ੍ਹਣ। ਕ੍ਰਿਸਚਨ ਕੌਮ ਇੱਕ ਏਦਾਂ ਦੀ ਕੌਮ ਆ ਜਿਹਦੇ 'ਚ ਕੋਈ ਊਚ ਨੀਚ ਨਹੀਂ ਆ, ਜਿਹਦੇ 'ਚ ਕੋਈ SC BC ਨਹੀਂ ਆ। ਹਰ ਇੱਕ ਬੰਦਾ ਜਿਹੜਾ ਮਸੀਹ ਨੂੰ ਮੰਨ ਲੈਂਦਾ, ਉਹ ਮਸੀਹ ਹੋ ਜਾਂਦਾ ਤੇ ਉਹਦੇ 'ਚ ਕੋਈ ਵੀ ਉੱਚਾ ਨੀਵਾਂ ਕੰਮ ਨਹੀਂ ਰਹਿੰਦਾ। ਇਸ ਕਰਕੇ ਸਾਡੇ ਲੋਕ, ਸਾਡੇ ਚਰਚਾਂ 'ਚ ਭੀੜ ਵੱਧਦੀ ਆ ਤੇ ਇਹਨਾਂ ਨੂੰ ਤਕਲੀਫ ਹੁੰਦੀ ਆ। ਪਰ ਅੱਜ ਜਿਹੜਾ ਪ੍ਰਧਾਨ ਜੀ ਨੇ ਦੱਸਿਆ, ਮੈਂ ਜ਼ਿਆਦਾ ਨਾ ਬੋਲਦਾ ਹੋਇਆ ਸਿਰਫ ਇੰਨੀ ਗੱਲ ਕਵਾਂਗਾ ਕਿ ਜਿੱਤ ਸਾਡੀ ਨਹੀਂ, ਸਮੁੱਚੇ ਮਸੀਹ ਭਾਈਚਾਰੇ ਦੀ ਜਿੱਤ ਆ। ਇਦਾਂ ਹੀ ਅੱਗੇ ਤੋਂ ਆਪਾਂ ਇਕਜੁੱਟ ਰਹੀਏ, ਇੱਕ ਪਲੇਟਫਾਰਮ ਤੇ ਆਈਏ, ਵੱਖ-ਵੱਖ ਜਥੇਬੰਦੀਆਂ ਨੂੰ ਛੱਡ ਕੇ ਜੋ ਵੀ ਭਰਾ ਸਾਡਾ ਆਵਾਜ਼ ਬੁਲੰਦ ਕਰਦਾ, ਸਾਰੇ ਉਹਦੇ ਮਗਰ ਹੋ ਸਕੀਏ। ਹਾਲੇਲੂਇਆ!
ਹਾਲੇਲੂਇਆ! बोलो प्रभु यीशु मसीह के नाम की जय। जो जिंदा आसमान पे, यहाँ भी। ਹਾਲੇਲੂਇਆ!
ਤੁਸੀਂ ਵੀਡੀਓ ਨੂੰ ਦੇਖਿਆ ਔਰ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ। ਔਰ ਫਿਰ ਤੋਂ ਇੱਕ ਵਾਰ ਮਸੀਹ ਭਾਈਚਾਰੇ ਨੇ ਇਕੱਠਾ ਹੋ ਕੇ ਜੋ ਕਿ ਉਹਨਾਂ ਦੀ ਜਿੱਤ ਵੀ ਹੋਈ ਹੈ ਔਰ ਇਕੱਠੇ ਹੋ ਕੇ ਆਪਣੇ ਇਨਸਾਫ ਦੀ ਲੜਾਈ ਨੂੰ ਲੜਿਆ। ਔਰ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ। ਔਰ ਜੇਕਰ ਤੁਸੀਂ Vishal Ramdasia ਚੈਨਲ ਤੇ ਪਹਿਲੀ ਵਾਰ ਹੋ ਤੇ ਹਜੇ ਤੱਕ ਤੁਸੀਂ Vishal Ramdasia ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਸਬਸਕ੍ਰਾਈਬ ਕਰ ਸਕਦੇ ਹੋ, ਬੈਲ ਆਈਕਨ ਨੂੰ ਦਬਾ ਸਕਦੇ ਹੋ ਕਿ ਜੋ ਵੀ ਅਸੀਂ ਰੋਜ਼ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰੀਏ, ਉਸ ਦਾ ਨੋਟੀਫਿਕੇਸ਼ਨ ਅਸੀਂ ਤੁਹਾਡੇ ਤੱਕ ਜ਼ਰੂਰ ਪਹੁੰਚਾ ਸਕੀਏ। ਔਰ ਨਾਲ ਦੀ ਨਾਲ ਜੋ ਕਿ ਤੁਸੀਂ ਦੇਖ ਸਕਦੇ ਹੋ, ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਹਮੇਸ਼ਾ ਹੀ ਜੋ ਕਿ ਵਿਰੋਧੀਆਂ ਨੂੰ ਨੱਥ ਪਾਉਣ ਦੇ ਵਿੱਚ ਲੱਗੀ ਹੋਈ ਆ ਔਰ ਉਹ ਉਹਨਾਂ ਨੂੰ ਜੋ ਕਿ ਜਿੱਤ ਵੀ ਹਾਸਲ ਹੁੰਦੀ ਹੈ। ਔਰ ਇੱਕ ਵਾਰ ਫਿਰ ਪਰਮੇਸ਼ਰ ਨੇ ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਨੂੰ, ਉਸਦੇ ਪ੍ਰਧਾਨ ਨੂੰ ਔਰ ਸਭ ਮਸੀਹ ਭਾਈਚਾਰੇ ਨੂੰ ਇੱਕ ਵਾਰ ਫਿਰ ਜਿੱਤ ਦਿੱਤੀ ਹੈ ਔਰ ਉਹਨਾਂ ਦੇ ਨਾਮ ਨੂੰ ਉੱਚਾ ਕੀਤਾ। Hallelujah, God bless you.